ਕਰਾ ਦੇ ਹੈਂ। ਮੇਨ ਚੀਜ਼ ਇਹੀ ਹੈ।
ਗਾਲਾਂ ਗੁਲਾਂ ਕੱਢੀਆਂ ਸ਼ਹਿਰ 'ਚ ਪਤਾ ਨਹੀਂ ਲੱਗਿਆ ਮੇਰੇ ਤੋਂ ਦੇਖਿਆ।
हाँ, साई मार्केट ढाबा है।
कौन सा ढाबा?
कोहली ढाबे में।
कोहली ढाबे में।
लड़के की उम्र कितनी है तो नाम क्या है?
उम्र जी संतोष नाम है उसका। उम्र अब आधार में देख के पता लगे उम्र मेरे।
फिर भी
मैटर क्या, बातचीत क्या, किस बात पर लड़ाई हुई है?
अभी नहीं पता मेरे को कुछ, तो वो कोहली साहब बताएंगे, मेरे को कुछ नहीं पता।
आपके लड़के के साथ?
वो वही अब तो वो बताएंगे भाई, मौके बहुत, मैं तो अभी आ रहा हूँ घर से जी।
नहीं, अभी लड़के की मौत होगी।
हो गई जी मौत।
ਭਾਰਤ ਨਗਰ ਜੀ।
बादल जी, क्या हुआ था? कितने बजे आपको फोन आया?
ਮੇਰੇ ਕੋਲ ਮੇਰੇ ਕੋਲ ਜੀ ਨੌ ਸਾਢੇ ਨੌ ਵਜੇ ਦੇ ਫੋਨ ਆਇਆ ਕੋਹਲੀ ਸਾਹਿਬ ਦੇ ਬੇਟੇ ਦਾ, ਕਹਿੰਦੇ ਅਮਰ ਹਸਪੀਟਲ ਆ ਜਾਓ, ਯਾਦ ਹੋਇਆ ਉੱਥੇ ਕੋਈ ਗੱਲ ਹੋ ਗਈ ਹੈ। ਮੈਂ ਕਿਹਾ ਦੱਸੋ ਤਾਂ ਕੀ ਗੱਲ ਹੋਈ? ਉਹਨਾਂ ਨੇ ਦੱਸਿਆ ਨਹੀਂ ਕੁਛ। ਕਹਿੰਦੇ ਆ ਜਾਓ ਘਰਦਿਆਂ ਨੂੰ ਲੈ ਕੇ, ਪਾਪਾ ਨੂੰ ਲਿਆਓ ਤੇ ਬ੍ਰਦਰ ਨੂੰ ਲਿਆਓ। ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਆ ਜਾਂਦੇ ਆ। ਉਸ ਤੋਂ ਦਸ ਪੰਦਰਾਂ ਮਿੰਟ ਬਾਅਦ ਫਿਰ ਫੋਨ ਆਇਆ, ਕਹਿੰਦੇ ਆ ਰਹੇ ਹੋ? ਮੈਂ ਕਿਹਾ ਹਾਂਜੀ ਆ ਗਏ ਬਸ। ਬਸ ਇੰਨੀ ਗੱਲ ਹੋਈ ਹੈ। ਉਸ ਤੋਂ ਬਾਅਦ ਕਹਿੰਦੇ ਆ ਕੇ ਜੋਰੇ ਦੱਸਾਂਗੇ।
ਉਮਰ ਕਿਤਨੀ ਹੈ?
ਉਹਨਾਂ ਨੇ ਕੀ ਦੱਸਿਆ ਜੀ?
ਹਾਂਜੀ,
ਉਰੇ ਆਉਣ ਤੋਂ ਬਾਅਦ ਉਹਨਾਂ ਨੇ ਕੀ ਦੱਸਿਆ ਜੀ?
ਉਹ ਤਾਂ ਮਿਲੇ ਨਹੀਂ, ਦੂਜੇ ਮੁੰਡੇ ਮਿਲੇ ਸੀਗੇ ਜੀ। ਉਹ ਕਹਿੰਦੇ ਕੋਹਲੀ ਸਾਹਿਬ ਆ ਰਹੇ ਨੇ, ਕਹਿੰਦੇ ਦਸ ਪੰਦਰਾਂ ਮਿੰਟ। ਉਮਰ ਸੀਗੀ ਘੱਟੋ ਤੀਹ ਤੀਹ ਬੱਤੀ ਕੇ ਸਾਲ ਦਾ ਸੀਗਾ ਜੀ।
ਉੱਥੇ ਕੰਮ ਕਰਦਾ ਸੀ?
ਕੰਮ ਕਰਦਾ ਸੀ ਬਹੁਤ ਟਾਈਮ ਤੋਂ, ਬਹੁਤ ਪੁਰਾਣਾ ਲੱਗਿਆ ਸੀ, ਕਈ ਸਾਲ ਹੋ ਗਏ ਨਾ, ਪੰਜ ਛੇ ਸਾਲ ਤੋਂ ਹੋ ਗਏ।
ਕਿਸੇ ਨਾਲ ਕੋਈ ਰੰਜਿਸ਼ਬਾਜੀ ਜਾਂ
ਰੰਜਿਸ਼ਬਾਜੀ ਦਾ ਕੁਝ ਨਹੀਂ ਦੱਸੀ ਜੀ ਉਹਨਾਂ ਨੇ, ਇੰਨੀ ਗੱਲ ਦੱਸੀ ਹੈ, ਕਹਿੰਦੇ ਤਿੰਨ ਚਾਰ ਮੁੰਡੇ ਆਏ ਸੀਗੇ, ਉਹਨਾਂ ਨੇ ਛੁਰਾ ਮਾਰਤਾ ਜੀ।
ਕੋਈ ਕੀ ਖਾਣ ਪਿੱਛੇ ਲੜਾਈ ਹੋਈ ਹੈ?
ਕਹਿੰਦੇ ਲੜਾਈ ਹੋਈ ਸੀ, ਇਹ ਪਿੱਛੋਂ ਰੋਕਣ ਗਿਆ, ਪਤਾ ਨਹੀਂ ਕੀ ਗੱਲ ਹੋਈ, ਤਾਂ ਕਹਿ ਐਵੇਂ ਕਹਿੰਦੇ ਨੇ।
ਵੱਜੇ ਸੀ ਤੇ ਉਹ ਪਹਿਲਾਂ ਹੀ ਅਮਰ ਹਸਪਤਾਲ ਲਿਆ ਸੀ ਉਹਨੂੰ। ਸੰਤੋਸ਼ ਯਾਦਵ ਨਾਂ ਦਾ ਵਿਅਕਤੀ ਹੈ, ਉਮਰ ਦੀ ਚਾਲੀ ਸਾਲ ਹੈ, ਉਹਦੇ ਚਾਕੂ ਵੱਜੇ ਸੀਗੇ ਤੇ ਉੱਥੇ ਅਮਰ ਹਸਪਤਾਲ ਚ ਉਹਨੂੰ ਭੇਜਿਆ ਗਿਆ, ਉਹਦੀ ਇੱਥੇ ਮੌਤ ਹੋ ਗਈ ਹੈ।
ਕਾਰਨ ਕੀ ਸੀ ਇਹਨੂੰ?
ਪੈਸਿਆਂ ਦੇ ਲੈਣ ਦੇਣ ਪਿੱਛੇ ਬਿੱਲ ਰੋਟੀ ਖਾਣ ਆਏ ਸੀ ਉਹ ਤੇ ਉਹ ਪੈਸਿਆਂ ਦੇ ਪਿੱਛੇ ਹੋਇਆ। ਉਹਦੀ ਅਸੀਂ ਪੜਤਾਲ ਕਰ ਰਹੇ ਹਾਂ, ਪੂਰੀ ਤਫਤੀਸ਼ ਕਰ ਰਹੇ ਹਾਂ।
ਕੋਈ ਫੁਟੇਜ ਆਏਗੀ ਸਰ ਸਾਹਮਣੇ?
ਫੁਟੇਜ ਚੈੱਕ ਕਰ ਰਹੇ ਹਾਂ, ਫੁਟੇਜ ਆਏਗੀ, ਫੁਟੇਜ ਆਈ ਹੈ, ਉਹ ਚੈੱਕ ਕਰ ਰਹੇ ਸਾਰੇ। ਅਸੀਂ ਪੂਰੇ ਜਿਹੜੇ ਉਹਦੇ ਪਰਿਵਾਰ ਦੇ ਬਿਆਨ ਲੈ ਕੇ ਪੂਰੀ ਉਹ ਜਿਹੜਾ ਬਣਦੀ ਕਾਰਵਾਈ ਪੂਰੀ ਕਰਨ ਕਰਨ ਦਾ ਪਰਚਾ ਦਰਜ ਕਰਾਂਗੇ ਤੇ ਪੂਰੀ ਤਫਤੀਸ਼ ਕੰਮ ਤੇ ਲਿਆਵਾਂਗੇ।
ਕਿੱਦਾਂ ਦੀ ਕਾਰਵਾਈ ਕਰੋਗੇ ਹੁਣ ਸਰ?
ਉਹਦੀ ਮੌਤ ਹੋ ਗਈ ਹੈ, ਮਰਡਰ ਦਾ ਕੇਸ ਹੋਏਗਾ।
ਤੇ ਉਹਦਾ ਐਫ I R ਦਰਜ ਕਰਕੇ ਉਹਦੇ ਪਰਿਵਾਰ ਦੇ ਬਿਆਨ ਲੈ ਕੇ ਜਿਵੇਂ ਬਿਆਨ ਹੋਣਗੇ, ਉਸ ਹਿਸਾਬ ਨਾਲ ਕਰ। ਅਸੀਂ ਫੁਟੇਜ ਫੁਟੇਜ ਚੈੱਕ ਕਰ ਰਹੇ ਸੀ।
ਉਹਦੇ 'ਚ ਬੰਦੇ
ਫੁਟੇਜ ਜਿਹੜੇ ਜਿਹੜੇ ਬੰਦੇ ਆਣਗੇ, ਬੰਦੇ ਆਇਡੈਂਟੀਫਾਈ ਕਰਕੇ ਬਾਈ ਨੇਮ ਉਹਨਾਂ ਦਾ ਵੈਰੀਫਾਈ ਕਰ ਲਾਂਗੇ ਅਸੀਂ ਸਾਰੇ।
ਕੋਈ ਹਥਿਆਰ ਵਗੈਰਾ ਬਰਾਮਦ ਹੋਇਆ ਜੀ ਮੌਕੇ?
ਇਹ ਚਾਕੂ ਦੱਸ ਰਹੇ ਨੇ ਵੀ ਚਾਕੂ ਅਜੇ ਬਰਾਮਦਗੀ ਕਰਾਉਣੀ ਬਾਕੀ ਹੈ। ਚਾਕੂ ਦੱਸ ਰਹੇ ਵੀ ਚਾਕੂ ਮਾਰਿਆ। ਅਜੇ ਇਹਦੀ ਬੋਡੀ ਦੀ ਆਇਡੈਂਟੀਫਾਈ ਕਰਨੀ ਹੈ।
ਇਨਵੈਸਟੀਗੇਸ਼ਨ।
ਉਹ ਮੈਂ ਹੁਣੇ ਅਮਰ ਹਸਪਤਾਲ ਚ ਆਇਆ, ਆਇਡੈਂਟੀਫਾਈ ਕਰਕੇ ਬੋਡੀ ਦੀ ਪੋਸਟਮਾਰਟਮ ਕਰਾ ਕੇ ਸਾਰੇ ਉਹਨਾਂ ਦੇ ਜਿੰਨੇ ਜ਼ਖਮ ਹੈਗੇ ਨੇ, ਉਹ ਤੁਹਾਨੂੰ ਦੱਸਿਆ ਜਾਊਗਾ।